ਕੀ ਹਾਲ ਨੇ ਮੈਂਬਰਾ?
ਠੀਕ ਆ ਬਾਈ, ਹੋਰ ਵਧੀਆ?
ਵਧੀਆ ਭਰਾਵਾ, ਤੂੰ ਜਮੀ ਸ਼ਰਮ ਲਾ ਰੱਖੀ ਆ।
ਹੋਰ ਕਿਵੇਂ ਬਾਈ, ਕੀ ਹੋ ਗਿਆ?
ਜਦੋਂ ਭਰਾਵਾ ਆਉਣਾ ਉਹਦੀ ਰੇਹ, ਉਹਦੀ ਰੇਹ। ਬਾਈ ਛੱਡ ਦੋ ਵਾਹਣ ਨੂੰ, ਬੰਜਰ ਬਣਾਉਂਗੇ ਜਮਾ।
ਬਾਈ ਯਾਰ, ਗੱਲ ਪਤਾ ਕੀ ਆ, ਇੱਕ ਤਾਂ ਐਤਕੀ ਮੌਸਮ ਨਹੀਂ ਬਣਿਆ, ਠੰਡ ਤਾਂ ਪਈ ਨਹੀਂ ਹੈਗੀ।
ਹਾਂ ਠੀਕ ਆ।
ਹੁਣ ਬਾਕੀ ਯਾਰ ਠੇਕੇ, ਹੁਣ ਤੁਸੀਂ ਵੀ ਸਾਨੂੰ ਕਹਿੰਦੇ ਹੋ, ਤੁਸੀਂ ਵੀ ਸਾਨੂੰ ਦੇ ਲਾ 80 80 85 85 ਹਜ਼ਾਰ ਠੇਕਾ ਹੋ ਗਿਆ। ਹੁਣ ਇਹ ਤਾਂ ਭਰਾਵਾ ਠੇਕਾ ਪੂਰਾ ਕਰਨ ਵਾਸਤੇ ਪਾਉਣੀ ਆ ਸਮਾਨ ਹਨਾ। ਜੇ ਹੁਣ ਜਿਹੜੀ ਬਾਕੀ ਤੂੰ ਬੰਜਰ ਵਾਲੀ ਗੱਲ ਕਰਦਾ ਬਾਈ, ਇਹ ਬਾਣ ਬੰਜਰ ਅਸੀਂ ਨਹੀਂ ਬਣਾ ਰਹੇ, ਇਹ ਬੰਜਰ ਬਣਾਉਣ ਤੇ ਤੁਸੀਂ ਹੱਕਦਾਰ ਹੋਗੇ।
ਹੂੰ ਹੂੰ ਉਹ ਅਸੀਂ ਕਿਵੇਂ?
ਤੁਸੀਂ ਬਾਈ ਐਂ ਇੱਕ ਤਾਂ ਠੇਕੇ ਨਜਾਇਜ਼ ਚੱਕ ਤੇ ਦੇਖ, ਹੁਣ ਜੋ ਠੇਕਾ ਵੱਧ ਗਿਆ ਭਰਾਵਾ, ਅਸੀਂ ਘਰੋਂ ਤਾਂ ਪਾਉਣ ਨਹੀਂ ਲੱਗੇ, ਅਸੀਂ ਫਸਲ ਕੱਢਣ ਦੇ ਮਾਰਿਆਂ ਨੂੰ ਪਾਉਣਾ ਪਊ ਅੱਗ ਸਵਾ।
ਹੂੰ ਹੂੰ
ਦੂਜੀ ਬੰਜਰ ਵਾਲੀ ਗੱਲ ਇਹ ਆ, ਤੇਰਾ ਬਾਣ ਮੈਨੂੰ 7 ਸਾਲ ਹੋ ਗਏ ਬੀਜਦੇ ਨੂੰ, 7 ਹੋ ਗਏ, 7 ਸਾਲਾਂ 60,000 ਤੋਂ ਬਾਣ ਚੱਲਿਆ ਸੀ, 85 90,000 ਤੇ ਬਾਣ ਵਗ ਗਿਆ ਤੇਰਾ, 90 ਤੇ ਵਗ ਗਿਆ।
7 ਹੋ ਗਿਆ। ਹੋ ਗਏ ਹਾਂ, 90 ਦੇ ਹੱਥ।
ਤੂੰ ਐਂ ਦਿਲ ਤੇ ਹੱਥ ਧਰ ਕੇ ਦੇਖ, ਕਿਤੇ ਬਾਣ ਤੇ 5000 ਲਾਇਆ ਤੂੰ ਬਾਣ?
ਉਹ ਤਾਂ ਫਿਰ ਨਹੀਂ ਲਾਇਆ ਬਾਈ, ਠੇਕੇ ਤੁਹਾਨੂੰ ਕਿਉਂ ਦੇ ਰਹੇ ਅਸੀਂ?
ਫਿਰ ਬਾਈ ਜਦੋਂ ਹੁਣ ਤੁਹਾਡਾ ਵਾਹਣ ਆ ਇਹ ਨਾ, ਅਸੀਂ ਤਾਂ ਉਨਾ ਚਿਰ ਹੀ ਬੀਜਣਾ ਜਿੰਨਾ ਚਿਰ ਇਹਨੇ ਫਸਲ ਦੇਣੀ ਆ। ਜਦੋਂ ਬੰਜਰ ਹੋ ਗਿਆ ਅਸੀਂ ਵੀ ਛੱਡ ਜਾਂਗੇ। ਅਸੀਂ ਤੁਹਾਨੂੰ ਇਹੀ ਚਾਹੁੰਦੇ ਹਾਂ ਵੀ ਤੁਸੀਂ ਯਾਰ ਜੇ ਇਹ ਵਾਹਣ ਦੇ ਵਿੱਚ ਆਏ ਸਾਲ ਬਾਅਦ 6 ਮਹੀਨਿਆਂ ਬਾਅਦ 5000 ਵੀ ਲਾਓ, ਇਹ 'ਚ ਰੂੜੀ ਦੀ ਖਾਦ ਪਾਓ, ਕੋਈ ਜਿਸਮ ਵਗੈਰਾ ਪਾਓ, ਹੋਰ ਪੋਸ਼ਕ ਤੱਤ ਪਾਓ ਹਨਾ। ਇੱਕ ਤਾਂ ਫਿਰ ਇਹ ਵਾਹਣ ਵੀ ਚੱਲੇ, ਦਾਣੇ ਦੇਵੇ ਲਗਾਤਾਰ, ਨਾਲੇ ਤੁਹਾਡਾ ਵਾਹਣ ਚੱਲਦਾ ਰਹੇ ਹੈ।
ਉਹ ਤਾਂ ਗੱਲ ਤੇ ਠੀਕ ਆ ਬਾਈ, ਗੱਲ ਸਮਝ ਗਿਆ ਮੈਂ।
ਹੁਣ ਇੱਕ ਤਾਂ ਉੱਤੋਂ ਦਾ ਦੇਖ ਕੁਦਰਤੀ ਮਾਰਾਂ ਪਈ ਜਾਂਦੀਆਂ, ਸਰਕਾਰਾਂ ਸਾਥ ਨਹੀਂ ਦਿੰਦੀਆਂ ਯਾਰ, ਰੇਟ ਨਹੀਂ, ਮੁੱਛਲ ਦਾ ਰੇਟ ਮਾਰ ਗਿਆ ਐਤਕੀ। ਕਹਿੰਦਾ ਕੁੰਦਾ ਭਰਾਵਾ, ਹੁਣ ਤੁਸੀਂ ਠੇਕੇ ਇੰਨੇ ਚੱਕ ਤੇ ਦਿਹਾੜੀ ਅੱਧਰੀ ਦੀ ਵੱਧ ਗਈ। ਹੁਣ 100 ਰੁਪਇਆ ਗੱਟਾ ਤੇ ਤਾਂ ਮੈਂ ਬੰਦਾ ਲਿਆ, ਦੇਖ ਲਾ ਕੀ ਬਚਣਾ ਸਾਨੂੰ ਐ। ਹੁਣ ਸਾਡੀ ਤਾਂ ਮਜਬੂਰੀ ਬਣ ਗਈ ਭਰਾਵਾ ਇਹ ਸਮਾਨ ਡੇਗਣ ਦੀ। ਤੁਸੀਂ ਵੀ ਆਪਦੇ ਵਾਹਣ ਵੱਲ ਧਿਆਨ ਦਿਓ, ਤਾਂ 5-4 ਹਜ਼ਾਰ ਰੁਪਏ ਤੇ ਲਾਓ ਸਾਲ ਦੀ ਸਾਲ।
ਚੱਲ ਚੰਗਾ, ਤੂੰ ਤਾਂ ਭਰਾਵਾ ਗਲ ਪੈ ਗਿਆ ਮੇਰੇ ਯਾਰ।
ਗਾਲ ਵਾਲੀ ਗੱਲ ਨਹੀਂ ਬਾਈ, ਇਹ ਤੁਹਾਡਾ ਉਹ ਆ, ਤੁਹਾਡਾ ਹੱਕ ਆ, ਤੁਹਾਡਾ ਵਾਹਣ ਆ ਯਾਰ। ਤੁਸੀਂ ਤਾਂ ਰੂੜੀ ਦੀ ਖਾਦ ਪਾਓ, ਹੋਰ ਪੋਸ਼ਕ ਤੱਤ ਪਾਓ, ਵਾਹਣ ਦਾਣੇ ਦੇਵੇ ਲਗਾਤਾਰ।
ਬਸ ਤੂੰ ਆਹ ਸਾਲ ਲੈ ਠੇਕੇ ਲੋੜ ਹੀ ਗਾ। ਚੱਲ ਬਸ ਤੂੰ ਯਾਰ ਇਹ ਪਾ ਗਿਆ ਆਪਦਾ ਰੱਖ ਲਾ ਬਾਣ ਯਾਰ, ਤੇ ਗਾਲੀ ਪੈਣ ਲੱਗ ਗਿਆ ਹੁਣ।
ਬਾਈ ਐਂ ਦੇਣਾ ਯਾਰ ਦੇ ਦੀ ਸਾਨੂੰ ਕਿਹੜਾ ਹੋਰ ਵਾਹਣ ਨਹੀਂ ਬਣਦਾ, ਕੋਈ ਗੱਲ ਨਹੀਂ ਬਾਈ। ਸੁਣਿਆ ਵੀ ਵਾਹਣ ਨੂੰ ਬੰਜਰ ਬਣਾਉਣ ਵਾਲਾ ਠੇਕੇਦਾਰ ਨਹੀਂ, ਉਹਦਾ ਮਾਲਕ ਆ। ਜਦੋਂ ਆਪਾਂ ਜਿਹੜੀ ਚੀਜ਼ ਤੋਂ ਆਮਦਨ ਲੈ ਰਹੇ ਹਾਂ, 60,000 ਤੋਂ ਲੈ ਕੇ 80,000 85,000 ਠੇਕਾ ਲੈ ਰਹੇ ਹਾਂ, ਆਪਣਾ ਮਾਲਕ ਦਾ ਤੋਂ 5000 ਰੁਪਏ ਉਹ ਤੇ ਖਰਚ ਕਰਨ ਦਾ ਵੀ ਸਾਲ ਤੋਂ ਬਾਅਦ ਉਹ 'ਚ ਰੂੜੀ ਦੀ ਖਾਦ, ਕੋਈ ਜਿਸਮ, ਹੋਰ ਪੋਸ਼ਕ ਤੱਤ ਜ਼ਰੂਰੀ ਆ ਵਾਹਣ ਨੂੰ, ਜਿਹਦੇ ਨਾਲ ਵਾਹਣ ਚੱਲਦਾ ਰਹੇ। ਇਹ 'ਚ ਠੇਕੇਦਾਰ ਕਸੂਰਦਾਰ ਨਹੀਂ ਤੇ ਵਾਹਣ ਦਾ ਮਾਲਕ ਕਸੂਰਦਾਰ ਹੈ।
ਹਾਂਜੀ ਬਾਈ, ਦੇਖੋ ਇਹ ਅੱਜ ਦੀ ਸੀਗਾ ਸੱਚਾਈ ਸੀ। ਜੇ ਸਾਡੀ ਵੀਡੀਓ ਤੁਹਾਨੂੰ ਸੋਹਣੀ ਲੱਗੀ ਹੋਈ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਪਲੀਜ਼।
ਯਾਰ ਜ਼ਰੂਰ, ਧੰਨਵਾਦ।